ਮੇਰੇ ਵੀਹ ਕਿੱਲੇ ਠੇਕੇ ਤੇ ਲਏ ਹੋਏ ਨੇ ਜੀ, ਪਝੱਤਰ ਹਜ਼ਾਰ ਕਿੱਲੇ ਨੂੰ ਠੇਕਾ ਹੈ, ਉਹਦੇ ਚੋਂ ਬਾਰਾਂ ਤੇਰਾਂ ਕਿੱਲੇ ਖਤਮ ਹੋ ਗਏ।
ਦੀਆਂ ਫਸਲਾਂ ਇੱਕ ਵਾਇਰਸ ਆ ਜਿਹਨੂੰ ਕੋਈ ਬੌਨਾ ਬੁੱਝਾ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਹਲੇ ਪਤਾ ਕੋਈ ਨਹੀਂ, ਖੇਤੀਬਾੜੀ ਮਾਹਰ ਵੀ ਨਹੀਂ ਦੱਸ ਰਹੇ ਵੀ ਕੀ ਹੈ ਇਹ। ਆਪਣੇ ਪਿੱਛੇ ਖੇਤ ਦੇਖ ਰਹੇ ਹੋ, ਇਹ ਤਕਰੀਬਨ ਚਾਰ ਕੁ ਕਿੱਲੇ ਨੇ, ਇਹਦੇ ਵਿੱਚ ਮੰਨ ਲਓ ਕਿ ਸੌ ਪਰਸੈਂਟ ਨੁਕਸਾਨ ਆ। ਇੱਕ ਸਿਰਫ ਆ ਮੇਰੇ ਹਿਸਾਬ ਨਾਲ ਵੀ ਅੱਧਾ ਵਿੱਘਾ ਥਾਂ ਬਚਿਆ ਹੋਊ ਜਿਹੜਾ, ਉਹ ਵੀ ਆਇਆ ਵੀ ਦੇਖਣ ਨੂੰ ਇਹ ਆ, ਪਰ ਹੈ ਉਹਦੇ 'ਚ ਵੀ ਕੁਛ ਨਹੀਂ। ਕਾਫੀ ਕਿਸਾਨ ਨੇ ਸਾਡੇ ਪਿੰਡ ਦੇ ਵਿੱਚ ਜਿਨ੍ਹਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਇਸ ਇਸ ਵਜ੍ਹਾ ਨਾਲ।
ਦੇ ਦਸ ਕਿੱਲੇ ਨੇ, ਕਿਸੇ ਦੇ ਚਾਰ ਕਿੱਲੇ ਨੇ, ਕਿਸੇ ਦੇ ਪੰਜ ਨੇ, ਦੋ ਨੇ, ਚਾਰ ਨੇ, ਐਵੇਂ ਕਾਫੀ ਨੁਕਸਾਨ ਹੈ ਪਿੰਡ ਦੇ ਵਿੱਚ। ਇਹ ਤਾਂ ਮਹੀਨਾ ਡੇਢ ਮਹੀਨਾ ਹੋ ਗਿਆ ਜੀ। ਪਹਿਲਾਂ ਇਹ ਥੋੜਾ ਥੋੜਾ ਇਹਨੇ ਅਟੈਕ ਕੀਤਾ, ਜ਼ਿਮੀਂਦਾਰਾਂ ਨੇ ਦਵਾਈਆਂ ਦਵੂਈਆਂ ਵੀ ਪਾਈਆਂ, ਪਰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਇਹ ਵਾਧਾ ਵਾਧਾ ਇੱਕ ਮਹੀਨੇ ਤੋਂ ਹੁਣ ਤਾਂ ਇਹ ਬਿਲਕੁਲ ਖਤਮ ਕਰ ਚੁੱਕਿਆ ਖੇਤਾਂ ਨੂੰ। ਡੇਢ ਸੌ ਤੋਂ ਲੈ ਕੇ ਦੋ ਸੌ ਕਿੱਲੇ ਦੇ ਕਰੀਬ ਹੋਊਗਾ ਜੀ ਨੁਕਸਾਨ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਪਿੰਡ ਕੈਦੂਪੁਰ। ਮੇਰੇ ਵੀਹ ਕਿੱਲੇ ਠੇਕੇ ਤੇ ਲਏ ਹੋਏ ਨੇ ਜੀ, ਪਝੱਤਰ ਹਜ਼ਾਰ ਕਿੱਲੇ ਨੂੰ ਠੇਕਾ ਹੈ, ਉਹਦੇ ਚੋਂ ਬਾਰਾਂ ਤੇਰਾਂ ਕਿੱਲੇ ਖਤਮ ਹੋ ਗਏ। ਉਹਦੇ ਚੋਂ ਅੱਠ ਸੱਤ ਕਿੱਲਿਆਂ ਦਾ ਤਾਂ ਸੌ ਪਰਸੈਂਟ ਹੈ ਜੀ, ਬਾਕੀ ਜਿਹੜੇ ਬਾਰਾਂ ਤੇਰਾਂ ਰਹਿ ਗਏ ਉਹਦੇ ਚੋਂ ਦੇਖੋ ਕੀ ਬਣਦਾ ਹੁਣ। ਖਰਚਾ ਤਾਂ ਹੁਣ ਠੇਕਾ ਲਾ ਲਓ, ਉਹ ਤੋਂ ਇਲਾਵਾ ਚਾਰ ਪੰਜ ਹਜ਼ਾਰ ਤਾਂ ਲਵਾਈ ਹੋ ਗਈ ਜੀ, ਦੋ ਦੋ ਤਿੰਨ ਤਿੰਨ ਹਜ਼ਾਰ ਕਿੱਲੇ ਦੀ ਸਪਰੇਅ ਪੈ ਗਈ। ਇੱਦਾਂ ਸਰਕਾਰ ਦੇਖੋ ਕੋਈ ਬਾਂਹ ਫੜੇ ਸਾਡੀ, ਮੁਆਵਜ਼ਾ ਦੇਵੇ ਜਾਂ ਕੋਈ ਹੋਰ।
ਮਸਲਾ ਤਾਂ ਇਹ ਹੈ ਜੀ, ਕਿਸਾਨਾਂ ਦੀਆਂ ਫਸਲਾਂ ਇੱਕ ਵਾਇਰਸ ਆ ਜਿਹਨੂੰ ਕੋਈ ਬੌਨਾ ਬੁੱਝਾ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਹਲੇ ਪਤਾ ਕੋਈ ਨਹੀਂ, ਖੇਤੀਬਾੜੀ ਮਾਹਰ ਵੀ ਨਹੀਂ ਦੱਸ ਰਹੇ ਵੀ ਕੀ ਹੈ ਇਹ। ਉਹਦੇ ਨਾਲ ਕਾਫੀ ਨੁਕਸਾਨ ਹੋਇਆ ਸਾਡੇ ਪਿੰਡ ਦਾ ਕਿਸਾਨਾਂ ਦਾ, ਉਸ ਕਰਕੇ ਇਕੱਠੇ ਹੋਏ ਆ ਵੀ ਥੋੜ੍ਹਾ ਦਿਖਾਇਆ ਜਾਵੇ, ਸਰਕਾਰ ਇਹਦੇ ਬਾਰੇ ਕੁਛ ਕਰੇ। ਜਿਵੇਂ ਹੁਣ ਆਹ ਆਪਣੇ ਪਿੱਛੇ ਖੇਤ ਦੇਖ ਰਹੇ ਹੋ, ਇਹ ਤਕਰੀਬਨ ਚਾਰ ਕੁ ਕਿੱਲੇ ਨੇ, ਇਹਦੇ ਵਿੱਚ ਮੰਨ ਲਓ ਕਿ ਸੌ ਪਰਸੈਂਟ ਨੁਕਸਾਨ ਆ। ਇੱਕ ਸਿਰਫ ਆ ਮੇਰੇ ਹਿਸਾਬ ਨਾਲ ਵੀ ਅੱਧਾ ਵਿੱਘਾ ਥਾਂ ਬਚਿਆ ਹੋਊ ਜਿਹੜਾ, ਉਹ ਵੀ ਆਇਆ ਵੀ ਦੇਖਣ ਨੂੰ ਇਹ ਆ, ਪਰ ਹੈ ਉਹਦੇ 'ਚ ਵੀ ਕੁਛ ਨਹੀਂ। ਕਾਫੀ ਕਿਸਾਨ ਨੇ ਸਾਡੇ ਪਿੰਡ ਦੇ ਵਿੱਚ ਜਿਨ੍ਹਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ ਇਸ ਇਸ ਵਜ੍ਹਾ ਨਾਲ। ਅਤੇ ਅਸੀਂ ਸੋਚਦੇ ਹਾਂ ਵੀ ਕੋਈ ਸਰਕਾਰ ਇਹਦੇ ਬਾਰੇ ਕੁਛ ਕਰੇ, ਇਹਦੀ ਸਰਵੇ ਕਰਾਵੇ ਵੀ ਅੱਗੇ। ਇੱਕ ਤਾਂ ਇਹ ਹੈ ਵੀ ਖੇਤੀਬਾੜੀ ਮਹਿਕਮੇ ਨੂੰ ਭੇਜੇ, ਦੇਖੇ ਵੀ ਕੀ ਕਾਰਨ ਹੋਏ ਆ। ਚਲੋ ਇਸ ਵਾਰ ਤਾਂ ਹੋ ਗਿਆ ਨੁਕਸਾਨ, ਅੱਗੇ ਨੂੰ ਨਾ ਹੋਵੇ, ਕਿਸਾਨਾਂ ਨੂੰ ਜਾਗਰੂਕ ਕਰਿਆ ਜਾਵੇ ਇਹਦੇ ਬਾਰੇ। ਬਾਕੀ ਇਹਦਾ ਕੁਛ ਸਰਕਾਰ ਮੁਆਵਜ਼ਾ ਵੀ ਦੇਵੇਗਾ ਨਾ ਕੋਈ ਇਹਦਾ। ਹੁਣ ਸਰ ਕਿਸਾਨ ਤਾਂ ਪਹਿਲਾਂ ਹੀ ਵਿਚਾਰਾ ਡੁੱਬਿਆ ਪਿਆ ਕਰਜ਼ੇ ਦੀ ਮਾਰ 'ਚ, ਪੰਜਾਬ ਦਾ ਕਿਸਾਨ। ਐਤਕੀ ਤਾਂ ਸਾਰੇ ਪੰਜਾਬ 'ਤੇ ਹੀ ਪਤਾ ਨਹੀਂ ਕੀ ਕਰੋਪੀ ਆ, ਕੁਛ ਹੜ੍ਹਾਂ ਨੇ ਮਾਰ ਲਿਆ, ਕੁਛ ਸਭ ਇਹਨੇ ਮਾਰ ਲਿਆ, ਵਾਇਰਸ ਨੇ ਮਾਰ ਲਿਆ। ਬਾਕੀ ਕਿਸਾਨਾਂ ਨਾਲ ਗੱਲ ਹੋਈ ਹੈ, ਜੇ ਕਿਸੇ ਨੇ ਵੱਢੀ ਵੀ ਹੈ ਜੀ ਧਾਨ, ਉਹ ਵੀ ਦੱਸ ਰਿਹਾ ਵੀ ਝਾੜ ਬਹੁਤ ਘੱਟ ਹੈ। ਇਸ ਕਰਕੇ ਸਾਰੇ ਕਿਸਾਨ ਇਕੱਠੇ ਹੋਏ ਨੇ ਵੀ ਕੁਛ ਇਹਦਾ ਬਾਰੇ ਕਿਹਾ ਜਾਵੇ, ਸਰਕਾਰ ਨੂੰ ਭੇਜਿਆ ਜਾਵੇ ਇਹਦੇ ਬਾਰੇ ਕੁਛ।
ਪਿੰਡ ਦੇ ਵਿੱਚ ਜੀ ਦਸ ਪੰਦਰਾਂ ਕਿਸਾਨਾਂ ਦਾ ਜ਼ਿਆਦਾ ਨੁਕਸਾਨ ਹੈ। ਕਿਸੇ ਦੇ ਦਸ ਕਿੱਲੇ ਨੇ, ਕਿਸੇ ਦੇ ਚਾਰ ਕਿੱਲੇ ਨੇ, ਕਿਸੇ ਦੇ ਪੰਜ ਨੇ, ਦੋ ਨੇ, ਚਾਰ ਨੇ, ਐਵੇਂ ਕਾਫੀ ਨੁਕਸਾਨ ਹੈ ਪਿੰਡ ਦੇ ਵਿੱਚ। ਇਹ ਤਾਂ ਮਹੀਨਾ ਡੇਢ ਮਹੀਨਾ ਹੋ ਗਿਆ ਜੀ। ਪਹਿਲਾਂ ਇਹ ਥੋੜਾ ਥੋੜਾ ਇਹਨੇ ਅਟੈਕ ਕੀਤਾ, ਜ਼ਿਮੀਂਦਾਰਾਂ ਨੇ ਦਵਾਈਆਂ ਦਵੂਈਆਂ ਵੀ ਪਾਈਆਂ, ਪਰ ਉਹਦਾ ਕੋਈ ਫਾਇਦਾ ਨਹੀਂ ਹੋਇਆ। ਇਹ ਵਾਧਾ ਵਾਧਾ ਇੱਕ ਮਹੀਨੇ ਤੋਂ ਹੁਣ ਤਾਂ ਇਹ ਬਿਲਕੁਲ ਖਤਮ ਕਰ ਚੁੱਕਿਆ ਖੇਤਾਂ ਨੂੰ।
ਹਾਂ, ਕੋਈ ਸਮਝ ਨਹੀਂ ਆਈ ਇਹ ਚੀਜ਼ ਦੀ ਵੀ ਕੀ ਹੈ ਕੀ ਨਹੀਂ।
ਪਿੰਡ ਦੇ
ਡੇਢ ਸੌ ਤੋਂ ਲੈ ਕੇ ਦੋ ਸੌ ਕਿੱਲੇ ਦੇ ਕਰੀਬ ਹੋਊਗਾ ਜੀ ਨੁਕਸਾਨ ਪਿੰਡ ਦੇ ਵਿੱਚ ਜੀ।
ਅੱਛਾ, ਤੇ ਬਹੁਤ
ਠੇਕੇ ਵਾਲੀਆਂ ਅੱਧ ਤੋਂ ਜ਼ਿਆਦਾ ਠੇਕੇ ਵਾਲੀਆਂ ਜ਼ਮੀਨਾਂ ਨੇ ਜੀ ਇਹ ਜਿਹੜੀਆਂ ਮਤਲਬ
ਹੂੰ ਕਿੰਨਾ ਕੁ ਠੇਕੇ ਤੇ ਲਈਆਂ ਨੇ, ਕੀ ਬਚੂ ਉਹਨਾਂ ਨੂੰ?
ਕੁਛ ਨਹੀਂ ਬਚਣਾ ਕੀ ਹੈ ਜੀ, ਇਹ ਤਾਂ ਜ਼ੀਰੋ ਬੈਲੈਂਸ ਹੈ ਜੀ, ਇਹਦਾ ਕੁਛ ਕੋਈ ਪੈਸਾ ਨਹੀਂ ਮਿਲਦਾ ਕਿਸਾਨ ਨੂੰ ਜੀ।
ਤੇ ਜੇ।
ਉਹ ਤਾਂ ਡੁੱਬ ਜੂਗਾ ਜੀ ਕਿਸਾਨ, ਮਰ ਜੂਗਾ। ਇਸੇ ਲਈ ਕਹਿੰਦੇ ਆ ਸਰਕਾਰ ਤੱਕ ਕੋਈ ਆਵਾਜ਼ ਜਾਵੇ।
ਆਹ ਇੱਕ ਆ ਕਿਸਾਨ ਉਰੀ ਖੜਾ, ਇਹਨਾਂ ਦਾ ਵੀ ਹੈਗੇ ਵੀਹ ਕਿੱਲੇ ਠੇਕੇ ਤੇ, ਇਹਦਾ ਕਾਫੀ ਨੁਕਸਾਨ ਆ ਜੀ।